ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor mela channel 'ਚ। ਤੁਸੀਂ ਵੇਖ ਰਹੇ ਹੋ ਜੀ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਇਹ ਵੀਰ ਲੱਕੜ ਦਾ ਕੰਮ ਕਰਦੇ ਨੇ ਜੀ। ਕੋਈ ਵੀ ਲੱਕੜ ਜਿਵੇਂ ਸਪੈਦਾ, ਕਿੱਕਰ, ਨਿੰਮ, ਟਾਹਲੀ, ਡੇਕ, ਕੋਈ ਵੀ ਲੱਕੜ ਤੁਸੀਂ ਵੇਚਣ ਦੇ ਚਾਹਵਾਨ ਹੋ ਪੰਜਾਬ ਹਰਿਆਣੇ ਵਾਲੇ ਵੀਰ, ਤਾਂ ਇਹ ਨੰਬਰ ਨੋਟ ਕਰ ਲੈਣ ਜੀ, ਸਤਾਨਵੇਂ ਦੋ ਸੌ ਸਤਾਸੀ ਪੰਤਾਲੀ ਚਾਰ ਸੌ ਬਾਨਵੇਂ, ਸਤਾਨਵੇਂ ਦੋ ਸੌ ਸਤਾਸੀ ਪੰਤਾਲੀ ਚਾਰ ਸੌ ਬਾਨਵੇਂ। ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪੰਜਾਬ ਹਰਿਆਣਾ ਜੇਕਰ ਕੋਈ ਵੀ ਵੀਰ ਲੱਕੜ ਵੇਚਣ ਦੇ ਚਾਹਵਾਨ ਨੇ, ਇਸ ਨੰਬਰ ਤੇ ਸੰਪਰਕ ਕਰੋ। ਸੁਪਰ ਸਪਲੈਂਡਰ ਇੱਕ ਸੌ ਪੱਚੀ ਸੀਸੀ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਚੌਵੀ ਮਾਡਲ, ਤੇਰਾਂ ਸੌ ਚਾਲੀ ਕਿਲੋਮੀਟਰ ਚੱਲਿਆ ਜੀ। ਏਰੀਆ ਦੁੱਗਰੀ ਲੁਧਿਆਣਾ, ਪੰਜਾਬ ਨੰਬਰ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਇਹ ਵਧੀਆ ਕੰਡੀਸ਼ਨ ਦਿਸਦੀ ਹੈ, ਚਾਰ ਚੁਫੇਰੋਂ ਦਿਖਾਇਆ ਮੋਟਰਸਾਈਕਲ, ਤੁਸੀਂ ਦੇਖ ਸਕਦੇ ਹੋ। ਬਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਸੱਤ ਸੌ ਛਿਆਸੀ ਇਕਤਾਲੀ ਤਿੰਨ ਸੌ ਇੱਕ ਇਹ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Sonalika ਸੱਤ ਸੌ ਪੰਜਾਹ tractor ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ, ਏਰੀਆ ਬਾਜਾਖਾਨਾ ਫਰੀਦਕੋਟ। ਕੰਡੀਸ਼ਨ ਬਿਲਕੁਲ ਓਕੇ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈਗੀ। ਚਾਰ ਲੱਖ ਰੁਪਏ tractor ਦਾ ਰੇਟ ਰੱਖਿਆ ਗਿਆ, ਦੋ ਹਜ਼ਾਰ ਨੌ ਮਾਡਲ ਹੈ। ਚੁਰਾਨਵੇਂ ਛੇ ਸੌ ਤੇਤੀ ਉਣੰਜਾ ਪੰਜ ਸੌ ਤਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਸਪਰੇਅ ਵਾਲਾ ਢੋਲ ਵਿਕਾਊ ਹੈ ਜੀ, ਪੰਪ ਸਮੇਤ, ਛੇ ਕਿੱਲਿਆਂ ਦੀ ਪਾਈਪ ਤੇ tractor ਵਾਲਾ ਰੇੜਾ ਵਿਕਾਊ ਹੈ ਜੀ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। ਏਰੀਆ ਪਿੰਡ ਮੂਸਾ ਮਾਨਸਾ। ਸਪਰੇਅ ਵਾਲਾ ਢੋਲ ਵਿਕਾਊ ਹੈ ਜੀ, ਛੇ ਕਿੱਲਿਆਂ ਦੀ ਪਾਈਪ ਹੈ, ਪੰਪ ਸਮੇਤ ਪੂਰਾ ਸੈੱਟ ਵਿਕਾਊ ਆ ਤੇ ਨਾਲ tractor ਵਾਲਾ ਰੇੜਾ ਵੀ ਵਿਕਾਊ ਆ, ਪਿੰਡ ਮੂਸਾ ਮਾਨਸਾ। ਉਣਾਸੀ ਸੱਤ ਸੌ ਪੈਂਤੀ ਜ਼ੀਰੋ ਜ਼ੀਰੋ ਤਿੰਨ ਸੌ ਤਰੇਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਸਾਰੀਆਂ ਚੀਜ਼ਾਂ ਦੀ ਕੰਡੀਸ਼ਨ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ। ਤੇ ਬਾਕੀ ਇਹ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਗੱਡੀ ਵਿਕਾਊ ਹੈ ਜੀ, brezza ਗੱਡੀ ਹੈ, ਟੌਪ ਮਾਡਲ ਦੋ ਹਜ਼ਾਰ ਉੱਨੀ, Z D I plus ਹੈ ਜੀ, ਸਿਰਫ ਤਰਾਨਵੇਂ ਸੌ ਕਿਲੋਮੀਟਰ ਚੱਲੀ ਹੈ ਜੀ, ਨਿਊ ਕੰਡੀਸ਼ਨ ਹੈ। ਤਰਾਨਵੇਂ ਸੌ ਕਿਲੋਮੀਟਰ ਚੱਲੀ ਹੈ ਜੀ, ਨਿਊ ਕੰਡੀਸ਼ਨ ਹੈਗੀ। ਇਸ ਵੀਰ ਨੇ ਵਿਦੇਸ਼ ਜਾਣਾ, ਇਸ ਕਰਕੇ ਇਹ ਵੇਚ ਰਹੇ ਨੇ। ਮਾਲਕ ਵੀਰ ਵਿਦੇਸ਼ ਚੱਲਿਆ ਜੀ, ਇਸ ਕਰਕੇ ਗੱਡੀ ਵੇਚ ਰਹੇ ਨੇ। ਬਾਹਠ ਅੱਠ ਸੌ ਚੁਤਾਲੀ ਤਰੇਹਠ ਚਾਰ ਸੌ ਤਿੰਨ ਇਹ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। brezza ਗੱਡੀ ਦੋ ਹਜ਼ਾਰ ਉੱਨੀ ਮਾਡਲ, ਸਾਰੀ ਜਾਣਕਾਰੀ ਤੁਸੀਂ ਲੈ ਕੇ ਜੀ ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਓਕੇ ਕੰਡੀਸ਼ਨ ਦੀ ਗੱਡੀ ਹੈ, ਗੱਡੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ।
ਗੁਰਵਾਜ ਸੁਪਰ ਸੀਡਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਏਰੀਆ ਸਮਾਣਾ, ਪਿੰਡ ਅਸਮਾਨਪੁਰ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਬਾਹਠ ਅੱਠ ਸੌ ਛੇ ਜ਼ੀਰੋ ਛਿਆਲੀ ਛਪੰਜਾ ਇਸ ਨੰਬਰ ਤੇ ਫੋਨ ਕਰਕੇ ਗੁਰਵਾਜ ਸੁਪਰ ਸੀਡਰ ਦੋ ਹਜ਼ਾਰ ਤੇਈ ਮਾਡਲ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਸਾਡਾ WhatsApp number ਹੈ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਰੇਟ ਇੱਕ ਲੱਖ ਦਸ ਹਜ਼ਾਰ, ਏਰੀਆ ਰਾਏਕੋਟ। ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਰਾਏਕੋਟ। ਚੁਰਾਨਵੇਂ ਛੇ ਸੌ ਚੁਤਾਲੀ ਵੀਹ ਤਿੰਨ ਸੌ ਉਣੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ ਝੋਟੀ ਰਾਏਕੋਟ ਏਰੀਆ 'ਚ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਉਹਦੀ ਇੱਕ ਨਾਲ ਵੀਡੀਓ ਵੀ ਬਣਾ ਕੇ ਭੇਜਿਆ ਕਰੋ ਜੀ, ਜਿਹਦੇ ਵਿੱਚ ਕੋਈ ਵੀ ਜ਼ਮੀਨ, ਪਲਾਟ, ਕੋਠੀ, ਘਰ ਹੈ ਤੁਹਾਡਾ ਤਾਂ ਉਹਦੇ ਵਿੱਚ ਸਾਫ਼ ਪਤਾ ਚੱਲ ਸਕੇ। ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਜ਼ਰੂਰ ਬਣਾ ਕੇ ਭੇਜਿਆ ਕਰੋ ਜੀ। Swift vxi ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਯੂਪੀ ਨੰਬਰ ਹੈ ਜੀ, ਏਰੀਆ ਸੀਤਾਪੁਰ ਯੂਪੀ, ਪੈਟਰੋਲ ਦੀ ਗੱਡੀ ਹੈ ਜੀ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਸੰਭਾਲ ਕੇ ਰੱਖੀ ਹੋਈ ਗੱਡੀ ਹੈ। ਛੇ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਤਰੇਹਠ ਅੱਠ ਸੌ ਉਣਾਸੀ ਨੜਿਨਵੇਂ ਛੇ ਸੌ ਉਣਾਸੀ, ਤਰੇਹਠ ਅੱਠ ਸੌ ਉਣਾਸੀ ਨੜਿਨਵੇਂ ਛੇ ਸੌ ਉਣਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ swift vxi ਗੱਡੀ ਦੋ ਹਜ਼ਾਰ ਇੱਕੀ ਮਾਡਲ ਛੇ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। ਹਿੰਦ ਕੰਬਾਈਨ ਵਿਕਾਊ ਹੈ ਜੀ। ਹਿੰਦ ਨੌ ਸੌ ਨੜਿਨਵੇਂ ਕੰਬਾਈਨ ਵਿਕਾਊ ਹੈ, ਦੋ ਹਜ਼ਾਰ ਗਿਆਰਾਂ ਮਾਡਲ, ਪੇਟੀ ਬੰਦ ਇੰਜਣ, ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਏਰੀਆ ਦਿੜਵਾ। ਉਨਾਨਵੇਂ ਚਾਰ ਸੌ ਦਸ ਪੱਚੀ ਇੱਕ ਸੌ ਸਤਾਸੀ, ਉਨਾਨਵੇਂ ਚਾਰ ਸੌ ਦਸ ਪੱਚੀ ਇੱਕ ਸੌ ਸਤਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇੰਸਟਾਗ੍ਰਾਮ ਤੇ ਟਰੈਕਟਰ ਮੇਲਾ, ਤੁਸੀਂ ਉੱਥੇ ਵੀ ਵੀਡੀਓ ਚੈੱਕ ਕਰ ਸਕਦੇ ਹੋ ਜੀ, ਉੱਥੇ ਵੀ ਐਡ ਚੱਲਦੀ ਰਹਿੰਦੀ ਹੈ ਤੇ ਨਾਲ ਨਾਲ ਫੇਸਬੁੱਕ ਪੇਜ ਖੇਤੀ ਖਬਰ, ਉੱਥੇ ਵੀ ਤੁਸੀਂ ਆਪਣੀ ਵੀਡੀਓ ਨੂੰ ਚੈੱਕ ਕਰ ਸਕਦੇ ਹੋ ਜੀ। sonalika tractor ਵਿਕਾਊ ਹੈ ਜੀ, ਦੋ ਹਜ਼ਾਰ ਦੋ ਮਾਡਲ, ਦੋ ਹਜ਼ਾਰ ਦੋ ਮਾਡਲ ਹੈ ਜੀ। Tractor the A to Z ਸਾਰਾ ਕੰਮ ਹੋਇਆ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਤੁਹਾਨੂੰ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਸਾਰਾ ਕੰਮ ਹੋਇਆ ਜੀ। ਤਰਨਤਾਰਨ ਏਰੀਆ, ਦੋ ਹਜ਼ਾਰ ਦੋ ਮਾਡਲ ਹੈ। ਇੱਕ ਲੱਖ ਸੱਠ ਹਜ਼ਾਰ ਰੁਪਇਆ tractor ਦਾ ਰੇਟ ਰੱਖੇ ਗਏ ਜੀ। ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਅਠਾਸੀ ਸੱਤ ਸੌ ਪੱਚੀ ਛਿਆਸੀ ਛੇ ਸੌ ਚੁਰਾਨਵੇਂ, ਅਠਾਸੀ ਸੱਤ ਸੌ ਪੱਚੀ ਛਿਆਸੀ ਛੇ ਸੌ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika tractor ਨੂੰ ਖਰੀਦ ਸਕਦੇ ਹੋ। loader ਵਾਲਾ tractor ਵਿਕਾਊ ਹੈ ਜੀ, ਏਰੀਆ ਬਲਾਚੌਰ ਨਵਾਂ ਸ਼ਹਿਰ। ਕੰਡੀਸ਼ਨ ਦੇਖ ਸਕਦੇ ਹੋ ਜੀ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਢੇ ਛੇ ਲੱਖ ਰੁਪਇਆ ਰੇਟ ਮੰਗਿਆ ਜੀ। ਬਾਹਠ ਅੱਠ ਸੌ ਅੜਤਾਲੀ ਨੱਬੇ ਨੌ ਸੌ ਨੱਬੇ, ਬਾਹਠ ਅੱਠ ਸੌ ਅੜਤਾਲੀ ਨੱਬੇ ਨੌ ਸੌ ਨੱਬੇ ਇਸ ਨੰਬਰ ਤੇ ਖਰੀਦ ਸਕਦੇ ਹੋ।
ਇਟੀਓਸ ਲੀਵਾ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਏਰੀਆ ਮਾਨਸਾ, ਰੇਟ ਦੋ ਲੱਖ ਪੰਤਾਲੀ ਹਜ਼ਾਰ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਤੁਸੀਂ ਦੇਖ ਸਕਦੇ ਹੋ। ਹਰਿਆਣਾ ਨੰਬਰ ਹੈ ਜੀ, ਬਾਰਾਂ ਮਾਡਲ ਹੈ, ਦੋ ਪੰਤਾਲੀ ਰੇਟ ਹੈ, ਮਾਨਸਾ ਗੱਡੀ ਖੜੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਅਠਾਨਵੇਂ ਇੱਕ ਸੌ ਛਪੰਜਾ ਸੱਠ ਪੰਜ ਸੌ ਪੰਜ, ਅਠਾਨਵੇਂ ਇੱਕ ਸੌ ਛਪੰਜਾ ਸੱਠ ਪੰਜ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਦੋ ਪੰਤਾਲੀ ਦੇ ਵਿੱਚ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦੋ ਮਾਡਲ ਹੈ ਜੀ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ। ਏਰੀਆ ਜੀ ਪਿੰਡ ਕੋਟ ਭਾਈ ਮੁਕਤਸਰ। ਦੋ ਹਜ਼ਾਰ ਦੋ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਆ, ਪਿੰਡ ਕੋਟ ਭਾਈ ਮੁਕਤਸਰ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਪਚਵੰਜਾ ਸੱਤਰ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਪੰਜਾਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵੱਡੀ ਮਿਣਤੀ, ਪੰਦਰਾਂ ਕਿੱਲੇ 'ਚ ਪੈਪਲਰ ਲੱਗਿਆ ਇੱਕ ਸਾਲ ਦਾ, ਪੈਂਤੀ ਕਿੱਲੇ ਪੱਧਰ ਵਾਹਣ ਹੈ, ਗਿਆਰਾਂ ਲੱਖ ਰੁਪਏ ਰੇਟ ਕਿੱਲੇ ਦਾ। ਲਿੰਕ ਰੋਡ ਤੋਂ ਦੋ ਕਿੱਲੇ ਪਿੱਛੇ, ਪਿੰਡ ਕੁਲਾਰ ਬਲਾਚੌਰ, ਬਹੁਤ ਵਧੀਆ ਲੋਕੇਸ਼ਨ ਤੇ ਵਧੀਆ ਜ਼ਮੀਨ ਹੈ ਜੀ। ਚੁਰਾਨਵੇਂ ਛੇ ਸੌ ਚਾਲੀ ਡਬਲ ਜ਼ੀਰੋ ਨੌ ਸੌ ਉਨਾਸੀ, ਚੁਰਾਨਵੇਂ ਛੇ ਸੌ ਚਾਲੀ ਡਬਲ ਜ਼ੀਰੋ ਨੌ ਸੌ ਉਨਾਸੀ, ਇਸ ਨੰਬਰ ਤੇ ਫੋਨ ਕਰਕੇ ਪੰਜਾਹ ਕਿੱਲੇ ਜ਼ਮੀਨ ਤੁਸੀਂ ਗਿਆਰਾਂ ਲੱਖ ਰੁਪਏ ਨੂੰ ਕਿੱਲਾ ਜਿਹੜਾ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਕਿਸਾਨ ਵੀਰਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੀਆਂ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇੱਕ ਵਾਰ ਫੇਰ ਦੱਸ ਦਈਏ ਕਿ ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਜ਼ਮੀਨ ਦੀ ਸਾਨੂੰ ਐਡ ਕਰਵਾਉਣ ਦੇ ਲਈ ਵੀਡੀਓ ਜਾਂ ਫੋਟੋਆਂ ਭੇਜਦੇ ਹੋ ਤਾਂ ਇੱਕ ਵੀਡੀਓ ਬਣਾਉਣਾ ਲਾਜ਼ਮੀ ਹੈ। ਦੋ ਤਿੰਨ ਮਿੰਟਾਂ ਦੀ ਵੀਡੀਓ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਤੁਸੀਂ ਪਾਣੀ ਦਾ ਕੀ ਸਾਧਨ ਹੈ, ਕੋਈ ਰਸਤਾ ਆ ਜਾਂਦਾ ਜਾਂ ਕੋਈ ਰੋਡ ਜਾਂਦਾ, ਕੋਈ ਪੱਕਾ ਖਾਲ ਲੱਗਦਾ, ਕੁਛ ਵੀ ਹੈ ਤੁਹਾਡੇ ਵਾਹਨ ਦੇ ਵਿੱਚ ਹੈ, ਪ੍ਰੋਪਰ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਸਾਨੂੰ ਇਹ ਨੰਬਰ ਤੇ WhatsApp ਕਰ ਦਿਆ ਕਰੋ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਤੇ ਇਹ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਵੀਡੀਓ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।